ਸਤਿ ਸ਼੍ਰੀ ਅਕਾਲ ਦੋਸਤੋ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ Bikram Singh Majithia, ਜਿਸ ਨੂੰ 25 ਜੂਨ ਨੂੰ ਉਹਨਾਂ ਦੀ ਰਿਹਾਇਸ਼ ਤੋਂ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਉਸ ਮਾਮਲੇ ਦੇ ਵਿੱਚ ਉਹਨਾਂ ਦੇ ਕੇਸ ਦੀ ਜਿਹੜੀ ਹੈ ਉਹ ਸੁਣਵਾਈ ਜਾਰੀ ਹੈ। ਉਸ ਦੇ ਵਿੱਚ ਇੱਕ ਅਹਿਮ ਫੈਸਲਾ ਆਇਆ, ਉਸ ਦੇ ਤਹਿਤ ਗੱਲ ਕਰਾਂਗੇ। Bikram Singh Majithia ਦੇ ਖਿਲਾਫ ਵਿਜੀਲੈਂਸ ਵੱਲੋਂ 40,000 ਪੰਨਿਆਂ ਦੀ ਜਿਹੜੀ ਚਾਰਜ ਸ਼ੀਟ ਸੀ, ਉਹ ਮਾਨਯੋਗ ਕੋਰਟ ਦੇ ਵਿੱਚ ਦਾਇਰ ਕੀਤੀ ਗਈ ਸੀ, ਜਿਸ ਦੇ ਵਿੱਚ ਨਾਮੀ ਬੇਨਾਮੀ ਤੇ ਜਿਹੜੀਆਂ ਕੰਪਨੀਆਂ ਖੜ੍ਹੀਆਂ ਕੀਤੀਆਂ ਗਈਆਂ ਸਨ, ਜਿਨ੍ਹਾਂ ਦੇ ਥਰੂ ਪੈਸੇ ਦਾ ਲੈਣ ਦੇਣ ਕੀਤਾ ਗਿਆ ਤੇ ਦੱਸਿਆ ਇਹ ਜਾ ਰਿਹਾ ਸੀ ਕਿ ਕਿਵੇਂ ਬਲੈਕ ਮਨੀ ਨੂੰ ਵਾਈਟ ਮਨੀ ਦੇ ਵਿੱਚ ਤਬਦੀਲ ਕੀਤਾ ਗਿਆ। ਉਸ ਨੂੰ ਲੈ ਕੇ ਇਸ ਬਹੁਤ ਸਾਰੇ ਹੋਰ ਅਹਿਮ ਜਿਹੜੇ ਸਬੂਤ ਸਨ, ਉਹ ਇਸ ਚਾਰਜ ਸ਼ੀਟ ਦੇ ਵਿੱਚ ਦਾਖਲ ਕੀਤੇ ਗਏ ਸਨ। ਦੱਸਿਆ ਇਹ ਜਾ ਰਿਹਾ ਸੀ ਕਿ ਇੱਕ ਬੇਲਾ ਕਾਸਾ ਨਾਮ ਦੀ ਕੰਪਨੀ, ਜਿਸ ਨੂੰ ਕਿ ਦਿੱਲੀ ਦੇ ਵਿੱਚ ਇੱਕ ਵੱਡਾ ਠੇਕਾ ਮਿਲਿਆ ਹੋਇਆ ਸੀ, ਇੱਕ ਨਾਮੀ ਕੰਪਨੀ ਹੈ ਮਿਤਸੁਬਾਸ਼ੀ, ਜੋ ਕਾਰਾਂ ਬਣਾਉਣ ਦਾ ਕੰਮ ਕਰਦੀ ਹੈ ਜਾਪਾਨ ਦੀ, ਉਸਨੇ ਬਿਲਡਿੰਗ ਜੋ ਦਿੱਲੀ ਦੇ ਵਿੱਚ ਲਈ ਹੈ, ਉਸ ਦੀ ਮੇਨਟੇਨੈਂਸ ਦਾ ਠੇਕਾ ਇਸ ਬੇਲਾ ਕਾਸਾ ਕੰਸਲਟੈਂਸੀ ਕੰਪਨੀ ਦੇ ਨਾਮ 'ਤੇ ਮਿਲਿਆ ਹੋਇਆ ਸੀ, ਜਿਸ ਦੇ ਵਿੱਚ ਲੱਖਾਂ ਰੁਪਏ ਦਾ ਜਿਹੜਾ ਲੈਣ ਦੇਣ ਹੋਇਆ। ਤਾਂ ਜਦੋਂ ਵਿਜੀਲੈਂਸ ਨੇ ਜਾਂਚ ਕੀਤੀ ਕਿ ਇਸ ਜਿਹੜਾ ਕੰਪਨੀ ਦਾ ਐਡਰੈਸ ਸੀ, ਉਹ ਚੰਡੀਗੜ੍ਹ ਦਾ ਐਡਰੈਸ ਦਿੱਤਾ ਹੋਇਆ ਸੀ, ਜਦੋਂ ਵਿਜੀਲੈਂਸ ਜਾਂਚ ਦੇ ਦੌਰਾਨ ਉਸ ਐਡਰੈਸ ਉੱਪਰ ਪਹੁੰਚਦੀ ਹੈ ਤਾਂ ਉਹ ਐਡਰੈਸ ਜਿਹੜਾ ਸੀ ਉਹ ਫਰਜ਼ੀ ਪਾਇਆ ਗਿਆ। ਤਾਂ ਉਸ ਤੋਂ ਬਾਅਦ ਹੋਰ ਵੀ ਜਿਹੜੀਆਂ ਕੰਪਨੀਆਂ ਸੀ, ਉਹਨਾਂ ਦੇ ਵਿੱਚ ਹੋਰ ਜਿਹੜੀ ਡੂੰਘਾਈ ਨਾਲ ਜਾਂਚ ਕਰ ਰਹੀ ਹੈ ਵਿਜੀਲੈਂਸ ਬਿਊਰੋ। ਉੱਥੇ ਹੀ ਵਾਰ-ਵਾਰ ਮਜੀਠੀਆ ਵੱਲੋਂ ਜਿਹੜੀ ਹੈ ਜ਼ਮਾਨਤ ਦੀ ਪਟੀਸ਼ਨ ਜਿਹੜੀ ਉਹ ਦਾਇਰ ਕੀਤੀ ਗਈ ਸੀ, ਜਿਸ ਦੇ ਉੱਪਰ ਤਰੀਕਾਂ ਜਿਹੜੀਆਂ ਉਹ ਅਜੇ ਤੱਕ ਪੈ ਰਹੀਆਂ। ਇਸ ਪੂਰੇ ਮਾਮਲੇ ਦੇ ਵਿੱਚ ਇੱਕ ਮੋੜ ਉਦੋਂ ਆਇਆ ਸੀ ਜਦੋਂ ਇਸ ਮਾਮਲੇ 'ਚ ਗਜਪਤ ਸਿੰਘ ਗਰੇਵਾਲ, ਜੋ ਮਜੀਠੀਆ ਦਾ ਸਾਲਾ ਹੈ, ਉਸ ਨੂੰ ਵੀ ਪੁੱਛਗਿੱਛ ਲਈ ਬੁਲਾਇਆ ਗਿਆ ਸੀ। ਜਾਂਚ ਦੇ ਦੌਰਾਨ ਕੁਝ ਅਹਿਮ ਸਬੂਤ ਹੱਥ ਲੱਗਣ ਤੋਂ ਬਾਅਦ ਉਸ ਨੂੰ ਵੀ ਇਸ ਮਾਮਲੇ ਦੇ ਵਿੱਚ ਜਿਹੜਾ ਨਾਮਜ਼ਦ ਕਰ ਦਿੱਤਾ ਗਿਆ, ਜੋ ਕਿ ਹੁਣ ਪਟੀਸ਼ਨ ਉਸਨੇ ਵੀ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਆਪਣੀ ਜ਼ਮਾਨਤ ਦੇ ਲਈ ਪਾਈ ਹੋਈ ਹੈ। ਇਸ ਮਾਮਲੇ ਦੇ ਵਿੱਚ ਹਰਪ੍ਰੀਤ ਸਿੰਘ ਗੁਲਾਟੀ, ਜੋ ਕਿ ਉਸ ਸਰਕਾਰ ਦੇ ਦੌਰਾਨ 2008-9 ਦੇ ਵਿੱਚ ਸ਼ਰਾਬ ਜਿਹੜਾ ਠੇਕੇਦਾਰ ਸੀ, ਉਸ ਦੀਆਂ ਕੰਪਨੀਆਂ ਦੇ ਵਿੱਚੋਂ ਜਿਹੜਾ ਲੈਣ ਦੇਣ ਹੋਇਆ, ਉਸ ਨੂੰ ਵੀ ਲੈ ਕੇ ਜਾਂਚ ਡੂੰਘਾਈ ਨਾਲ ਜਾਰੀ ਹੈ, ਕਿਉਂਕਿ ਉਸ ਦੀਆਂ ਕੰਪਨੀਆਂ ਤੋਂ ਕਰੋੜਾਂ ਰੁਪਏ ਇਹਨਾਂ ਕੰਪਨੀਆਂ ਦੇ ਵਿੱਚ ਜੋ ਮਜੀਠੀਆ ਦੇ ਨਾਮ 'ਤੇ ਸਨ ਜਾਂ ਇਸ ਦੇ ਪਰਿਵਾਰਕ ਮੈਂਬਰਾਂ ਦੇ ਨਾਮ 'ਤੇ ਸਨ, ਉਹਨਾਂ ਦੇ ਵਿੱਚ ਟਰਾਂਸਫਰ ਤਾਂ ਕੀਤੇ ਗਏ, ਪਰ ਅੱਜ ਤੱਕ ਉਹ ਕਦੀ ਵਾਪਸ ਨਹੀਂ ਲਏ ਗਏ, ਜਿਸ ਨੂੰ ਲੈ ਕੇ ਸ਼ੱਕ ਦੀ ਜਿਹੜੀ ਸੂਈ ਹੈ ਉਹ ਹੋਰ ਵੀ ਗਹਿਰੀ ਹੋਈ ਹੈ ਇਸ ਮਾਮਲੇ ਦੇ ਵਿੱਚ। ਹੋਰ ਵੀ ਬਹੁਤ ਸਾਰੇ ਅਹਿਮ ਤੱਥ ਨੇ ਜਿਸ ਨੂੰ ਲੈ ਕੇ ਜਦੋਂ ਵੀ ਜ਼ਮਾਨਤ ਦੀ ਜਿਹੜੀ ਪਟੀਸ਼ਨ ਸੀ ਉਸ ਦੇ ਉੱਪਰ ਸੁਣਵਾਈ ਹੁੰਦੀ ਰਹੀ ਹੈ, ਤਾਂ ਵਿਜੀਲੈਂਸ ਵੱਲੋਂ ਜਿਹੜਾ ਸਰਕਾਰੀ ਵਕੀਲ ਪੇਸ਼ ਹੁੰਦੇ ਸਨ, ਉਹਨਾਂ ਦਾ ਇਹੀ ਕਹਿਣਾ ਸੀ ਕਿ ਜਾਂਚ ਬੜਿਆਂ ਪੱਖਾਂ ਤੋਂ ਜਾਰੀ ਹੈ, ਪਰ ਜੇਕਰ ਮਜੀਠੀਆ ਨੂੰ ਜ਼ਮਾਨਤ ਮਿਲਦੀ ਹੈ ਤਾਂ ਉਹ ਬਾਹਰ ਆ ਕੇ ਜਿਹੜੀ ਜਾਂਚ ਹੈ ਉਸ ਨੂੰ ਪ੍ਰਭਾਵਿਤ ਕਰ ਸਕਦੇ ਹੈ। ਤਾਂ ਕਾਫੀ ਲੰਮਾ ਸਮਾਂ ਇਸ ਦੇ ਉੱਪਰ ਸੁਣਵਾਈ ਚੱਲੀ ਹੈ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਇਸ ਪਟੀਸ਼ਨ ਦੇ ਉੱਪਰ, ਉਹਨਾਂ ਦੀ ਜ਼ਮਾਨਤ ਤੇ, ਪਰ ਅਖੀਰ ਦੇ ਵਿੱਚ ਜਿਹੜੀ ਉਹਨਾਂ ਦੀ ਪਟੀਸ਼ਨ ਸੀ ਉਹ ਖਾਰਜ ਕਰ ਦਿੱਤੀ ਗਈ ਸੀ ਔਰ ਉਸ ਤੋਂ ਬਾਅਦ ਉਹਨਾਂ ਨੇ ਫਿਰ ਸਰਵਉੱਚ ਅਦਾਲਤ ਸੁਪਰੀਮ ਕੋਰਟ ਦਾ ਜਿਹੜਾ ਉਹ ਰੁਖ ਕੀਤਾ ਸੀ। ਬੇਸ਼ੱਕ ਪਹਿਲਾਂ ਉਸ ਨੂੰ ਲਿਸਟ ਵਿੱਚ ਜਿਹੜਾ ਨਹੀਂ ਲਿਆ ਗਿਆ ਸੀ, ਪਰ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਬਾਅਦ ਦੇ ਵਿੱਚ ਉਸ ਕੇਸ ਤੇ ਜਿਹੜੀ ਸੁਣਵਾਈ ਹੈ, ਭਾਵ ਕਿ ਜਿਹੜੀ ਉਹਨਾਂ ਨੇ ਪਟੀਸ਼ਨ ਪਾਈ ਹੈ ਆਪਣੀ ਜ਼ਮਾਨਤ ਦੀ, ਉਹਦੇ ਉੱਪਰ ਸੁਣਵਾਈ ਦੀ ਡੇਟ ਮਿਲੀ ਸੀ, ਜਿਸ ਦੇ ਤਹਿਤ ਉਹ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਜਿਵੇਂ ਪਹਿਲਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਸਰਕਾਰ ਤੋਂ ਜਵਾਬ ਦਾਇਰ ਕਰਨ ਲਈ ਕਹਿੰਦੀ ਹੈ ਕਿ ਜਵਾਬ ਦਾਇਰ ਕੀਤਾ ਜਾਵੇ ਕਿ ਕਿਹਨਾਂ ਕਾਰਨਾਂ ਦੇ ਉੱਪਰ ਇਹਨਾਂ ਨੂੰ ਜ਼ਮਾਨਤ ਮਿਲਣੀ ਚਾਹੀਦੀ ਹੈ ਜਾਂ ਨਹੀਂ ਮਿਲਣੀ ਚਾਹੀਦੀ। ਹੁਣ ਇਹੀ ਸੁਪਰੀਮ ਕੋਰਟ ਵੱਲੋਂ ਵੀ ਜਿਹੜਾ ਪੰਜਾਬ ਸਰਕਾਰ ਨੂੰ ਨੋਟਿਸ ਇਸ਼ੂ ਕੀਤਾ ਗਿਆ ਕਿ ਇਸ ਦੇ ਵਿੱਚ ਆਪਣਾ ਪੱਖ ਹੈ ਜਿਹੜਾ ਉਹ ਰੱਖਿਆ ਜਾਵੇ। ਸੁਪਰੀਮ ਕੋਰਟ ਨੇ ਅੱਜ ਸੀਨੀਅਰ ਸ਼੍ਰੋਮਣੀ ਅਕਾਲੀ ਦਲ ਦੇ ਆਗੂ Bikram Singh Majithia ਵਿਰੁੱਧ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਇੱਕ ਮਹੱਤਵਪੂਰਨ ਸੁਣਵਾਈ ਕੀਤੀ ਹੈ। ਇਸ ਦੌਰਾਨ ਮਜੀਠੀਆ ਦੇ ਵਕੀਲ ਨੇ ਅੰਤਰਿਮ ਜਿਹੜੀ ਜ਼ਮਾਨਤ ਹੈ ਉਸ ਦੀ ਵੀ ਮੰਗ ਕੀਤੀ ਹੈ। ਪੰਜਾਬ ਸਰਕਾਰ ਨੇ ਜਵਾਬ ਦਾਇਰ ਕਰਨ ਦੇ ਲਈ 2 ਹਫ਼ਤਿਆਂ ਦਾ ਜਿਹੜਾ ਸਮਾਂ ਮੰਗਿਆ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਉਹ ਅਗਲੀ ਸੁਣਵਾਈ ਦੌਰਾਨ ਅੰਤਰਿਮ ਜ਼ਮਾਨਤ ਪਟੀਸ਼ਨ ਤੇ ਵਿਚਾਰ ਕਰੇਗੀ। ਵਿਜੀਲੈਂਸ ਵਿਭਾਗ ਵੱਲੋਂ ਇਹਨਾਂ ਨੂੰ ਜਿਹੜਾ ਇਸ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਉਹਨਾਂ ਨੂੰ ਨਾਭਾ ਜੇਲ੍ਹ 'ਚ ਜਿਹੜਾ ਭੇਜ ਦਿੱਤਾ ਗਿਆ ਸੀ। ਉਹਨਾਂ ਨੇ ਹੁਣ ਆਪਣੀ ਜਿਹੜੀ ਪਟੀਸ਼ਨ ਹੈ ਸੁਪਰੀਮ ਕੋਰਟ ਦੇ ਵਿੱਚ ਪਾਈ ਹੈ। ਉੱਥੇ ਸੁਪਰੀਮ ਕੋਰਟ ਨੇ ਮਜੀਠੀਆ ਦੀ ਜ਼ਮਾਨਤ ਪਟੀਸ਼ਨ 2 ਫਰਵਰੀ ਤੱਕ ਜਿਹੜੀ ਹੈ ਉਹ ਮੁਲਤਵੀ ਕਰ ਦਿੱਤੀ ਹੈ। ਇਸ ਪਟੀਸ਼ਨ ਦੇ ਉੱਪਰ ਸੁਣਵਾਈ ਕਰਦਿਆਂ ਸੁਪਰੀਮ ਕੋਰਟ ਨੇ ਜਦੋਂ ਜਵਾਬ ਰਾਜ ਸਰਕਾਰ ਤੋਂ ਮੰਗਿਆ ਤਾਂ ਰਾਜ ਸਰਕਾਰ ਨੇ, ਪੰਜਾਬ ਸਰਕਾਰ ਨੇ 2 ਹਫ਼ਤਿਆਂ ਦਾ ਜਿਹੜਾ ਸਮਾਂ ਮੰਗਿਆ, ਜਿਸ ਨੂੰ ਦੇਖਦਿਆਂ ਹੋਇਆਂ ਅਗਲੀ ਜਿਹੜੀ ਤਰੀਕ ਹੈ ਉਹ 2 ਫਰਵਰੀ ਇਸ ਮਾਮਲੇ ਦੇ ਵਿੱਚ ਤੈਅ ਕਰ ਦਿੱਤੀ ਗਈ ਹੈ। ਧੰਨਵਾਦ।